ਬਾਇਓ ਮਤਲਬ ਜੀਵਨ, ਡਾਇਵਰਸਿਟੀ ਮੀਨ ਵਿਭਿੰਨਤਾ। ਇਹ ਚੁਰਾਸੀ ਲੱਖ ਜੂਨਾਂ ਦੀ ਵਿਭਿੰਨਤਾ ਸੀਗੀ ਜਿਹੜੀ ਇਸ ਧਰਤੀ ਤੇ ਜਦੋਂ ਇਹ ਜੀਵਨ ਲੱਖਾਂ ਕਰੋੜਾਂ ਸਾਲਾਂ ਦੀ ਡਿਵੈਲਪਮੈਂਟ ਤੋਂ ਬਾਅਦ ਆਇਆ। ਪਰ ਸਾਡੀਆਂ ਜਿਹੜੀਆਂ ਜੀਵਨ ਜਾਂਚ ਦੀਆਂ ਤਰੀਕੇ, ਸਾਡਾ ਜਿਹੜਾ ਸਿਸਟਮ ਇਦਾਂ ਦਾ ਬਣਾਇਆ ਕਿ ਅਸੀਂ ਤਰੱਕੀ ਦੇ ਨਾਂ ਤੇ, ਵਿਕਾਸ ਦੇ ਨਾਂ ਤੇ ਵਿਨਾਸ਼ ਕਰਦੇ ਗਏ। ਵਾਸਤੇ ਜਦੋਂ ਕੋਈ ਵੀ ਇੱਕ ਪ੍ਰਜਾਤੀ ਵੀ ਵਿੱਚੋਂ ਮਿਸ ਹੁੰਦੀ ਆ ਤਾਂ ਉਹਦੇ ਨਾਲ ਜੀਵਨ ਦੀ ਜਿਹੜੀ ਹੈਗੀ ਆ ਸੰਤੁਲਨ ਵਿਗੜਦਾ। ਤਾਂ ਉਹ ਅਸੀਂ ਜੋ ਵੀ ਕਰ ਲਿਆ ਸਾਡੇ ਕਿਸੇ ਵੀ ਕਾਰਨ ਕਰਕੇ, ਇਹ ਅੱਗੇ ਤੋਂ ਅਸੀਂ ਇਸ ਇਸ ਸੰਤੁਲਨ ਵਿਗੜਨ ਚ ਨਹੀਂ, ਬਚਾਉਣ ਚ ਜਿਹੜਾ ਆਪਣਾ ਯੋਗਦਾਨ ਪਾਈਏ। ਘਰਾਂ ਦੇ ਵਿੱਚ ਆ ਹੁਣ ਕੜੀ ਪੱਤਾ ਬੜਾ ਨੋਰਮਲ ਜਿਹਾ ਪਲਾਂਟ ਆ, ਤਾਂ ਪਰ ਸਾਡੇ ਲੋਕ ਕਿੰਨੇ ਲੋਕ ਜਿਹੜੇ ਲਿਵਰ ਦੀਆਂ ਬਿਮਾਰੀਆਂ ਨਾਲ ਜੂਝ ਰਹੇ ਆ, ਤਾਂ ਉਹ ਸ਼ੂਗਰ ਦੀ ਬਿਮਾਰੀ ਹਰ ਘਰ 'ਚ ਪਹੁੰਚੀ ਹੋਈ ਹੈ, ਤੇ ਇਹ ਸ਼ੂਗਰ ਦਾ ਅਲਟਰਨੇਟ ਸਟੀਵੀਆ।
ਹਰ ਕਿਸੇ ਨੂੰ ਸ਼ੂਗਰ ਅੱਜ ਕੱਲ੍ਹ,
ਤਾਂ ਇਹ ਅਸੀਂ ਇੱਥੇ ਲੋਕਾਂ ਨੂੰ ਦੱਸਦੇ ਹਾਂ ਕਿ ਭਾਈ ਜੇ ਤੁਹਾਨੂੰ ਸ਼ੂਗਰ ਹੋ ਗਈ ਆ, ਤੁਸੀਂ ਖੰਡ ਲਈ ਦਿਲ ਨਾ ਘਟਾਓ, ਤੁਸੀਂ ਚਾਹ ਪੀਣੀ, ਦੁੱਧ ਪੀਣਾ, ਸਕੰਜਵੀ ਪੀਣੀ ਆ, ਉਹਦੇ 'ਚ ਇਹਦੇ ਪੱਤੇ ਪਾਓ ਦੋ ਤਿੰਨ, ਤੇ ਤੁਹਾਨੂੰ ਸ਼ੂਗਰ ਵਾਲਾ ਇਫੈਕਟ ਇਹ 'ਚ ਹੋ ਜਾਊਗਾ, ਮਿੱਠੇ ਦਾ ਟੇਸਟ
ਮਿੱਠਾ ਟੇਸਟ ਆ ਜਾਏਗਾ। ਦਾ ਮਕਸਦ ਇਹ ਹੈ ਕਿ ਇਹ ਤੁਸੀਂ ਇਹ ਘਰਾਂ ਦੇ ਵਿੱਚ ਲਗਾਓ, ਆਪਣੇ ਗਾਰਡਨ ਦੇ ਵਿੱਚ ਲਗਾਓ, ਤੁਹਾਨੂੰ ਬੈਨੀਫਿਟ ਦੇਣਗੇ ਨਾਲ।
ਬੈਨੀਫਿਟ ਦੇਣਗੇ। ਹਰ ਚੀਜ਼ ਦਾ ਇੱਥੇ ਟੰਗੀ ਹੋਈ ਚੀਜ਼।
ਅੱਜ ਹੈ ਵਿਸ਼ਵ ਜੈਵਿਕ ਵਿਭਿੰਨਤਾ ਦਿਵਸ। ਇਸ ਦਿਨ ਨੂੰ ਕਿਉਂ ਮਨਾਇਆ ਜਾਂਦਾ ਵਾ, ਕੀ ਖਾਸ ਹੁੰਦਾ ਵਾ, ਪੂਰੀ ਜਾਣਕਾਰੀ ਦਵਾਂਗੇ। ਸਾਡੇ ਨਾਲ ਸੋਚ ਐਨਜੀਓ ਦੇ ਬਲਵਿੰਦਰ ਸਿੰਘ ਲੱਖੋਵਾਲੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਤਾਂ ਇੱਥੇ ਤਸਵੀਰਾਂ ਵੀ ਨਾਲ ਦੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸਰ, ਅੱਜ ਇਹ ਦਿਵਸ ਜਿਹੜਾ ਮਨਾ ਰਹੇ ਹਾਂ, ਕੀ ਖਾਸ ਹੁੰਦਾ ਇਸ ਦਿਨ?
ਇਹ ਜਿਹੜਾ ਬਾਇਓਲੋਜੀਕਲ ਡਾਇਵਰਸਿਟੀ ਡੇ, ਕੋਈ biodiversity ਡੇ ਕਹਿ ਦਿੰਦਾ, ਪੰਜਾਬੀ 'ਚ ਅਸੀਂ ਵਿਸ਼ਵ ਜਿਹੜੀ ਜੈਵਿਕ ਵਿਭਿੰਨਤਾ ਦਿਵਸ ਕਹਿੰਦੇ ਆ। ਇਹ biodiversity ਜਦੋਂ ਅਸੀਂ ਪੰਜਾਬੀ 'ਚ ਤਰਜਮਾ ਕਰਦੇ ਹਾਂ, ਸ਼ਾਰਟ 'ਚ ਕਰਦੇ ਹਾਂ, ਬਾਇਓ ਮਤਲਬ ਜੀਵਨ, ਡਾਇਵਰਸਿਟੀ ਮੀਨ ਵਿਭਿੰਨਤਾ। ਇਹ ਚੁਰਾਸੀ ਲੱਖ ਜੂਨਾਂ ਦੀ ਵਿਭਿੰਨਤਾ ਸੀਗੀ ਜਿਹੜੀ ਇਸ ਧਰਤੀ ਤੇ ਜਦੋਂ ਇਹ ਜੀਵਨ ਲੱਖਾਂ ਕਰੋੜਾਂ ਸਾਲਾਂ ਦੀ ਡਿਵੈਲਪਮੈਂਟ ਤੋਂ ਬਾਅਦ ਆਇਆ। ਪਰ ਸਾਡੀਆਂ ਜਿਹੜੀਆਂ ਜੀਵਨ ਜਾਂਚ ਦੀਆਂ ਤਰੀਕੇ, ਸਾਡਾ ਜਿਹੜਾ ਸਿਸਟਮ ਇਦਾਂ ਦਾ ਬਣਾਇਆ ਕਿ ਅਸੀਂ ਤਰੱਕੀ ਦੇ ਨਾਂ ਤੇ, ਵਿਕਾਸ ਦੇ ਨਾਂ ਤੇ ਵਿਨਾਸ਼ ਕਰਦੇ ਗਏ। ਤੇ ਉਹ ਇਹ ਜਿਹੜੀਆਂ ਚੁਰਾਸੀ ਲੱਖ ਜੂਨਾਂ ਦੀਆਂ ਜਿਹੜੀਆਂ ਵੇਰੀਏਸ਼ਨ, ਜਿਹੜੀਆਂ ਵਿਭਿੰਨਤਾ, ਉਹ ਦਿਨ ਬ ਦਿਨ ਘਟਦੀ ਜਾ ਰਹੀ ਹੈ।
ਉਸੇ ਨੂੰ ਬਚਾਉਣ ਵਾਸਤੇ ਜਦੋਂ ਕੋਈ ਵੀ ਇੱਕ ਪ੍ਰਜਾਤੀ ਵੀ ਵਿੱਚੋਂ ਮਿਸ ਹੁੰਦੀ ਆ ਤਾਂ ਉਹਦੇ ਨਾਲ ਜੀਵਨ ਦੀ ਜਿਹੜੀ ਹੈਗੀ ਆ ਸੰਤੁਲਨ ਵਿਗੜਦਾ। ਤਾਂ ਉਹ ਅਸੀਂ ਜੋ ਵੀ ਕਰ ਲਿਆ ਸਾਡੇ ਕਿਸੇ ਵੀ ਕਾਰਨ ਕਰਕੇ, ਇਹ ਅੱਗੇ ਤੋਂ ਅਸੀਂ ਇਸ ਇਸ ਸੰਤੁਲਨ ਵਿਗੜਨ ਚ ਨਹੀਂ, ਬਚਾਉਣ ਚ ਜਿਹੜਾ ਆਪਣਾ ਯੋਗਦਾਨ ਪਾਈਏ, ਉਸ ਕਰਕੇ ਇਹ ਦਿਨ ਮਨਾਇਆ ਜਾਂਦਾ ਤੇ ਅੱਜ ਆਪਾਂ ਉਸੇ ਕਰਕੇ ਇੱਥੇ ਪ੍ਰੋਗਰਾਮ ਰੱਖਿਆ।
ਅੱਜ ਤੇ ਬਹੁਤ ਸਾਰੇ ਲੋਕ ਵੀ ਇਕੱਠੇ ਹੋਏ ਨੇ, ਉਹਨਾਂ ਨੂੰ ਤੁਸੀਂ ਦਿਖਾ ਵੀ ਰਹੇ ਹੋ ਇਹ ਕੀ ਹੁੰਦਾ ਖਾਸ, ਸਮਝਾਉਣ ਦੀ ਸਾਡੇ ਦਰਸ਼ਕਾਂ ਨੂੰ ਕੋਸ਼ਿਸ਼ ਕਰੋ ਕਿ ਕਿਸ ਤਰ੍ਹਾਂ ਇਹ ਹੁੰਦੇ ਆ, ਕੀ ਖਾਸ ਤੁਸੀਂ ਇੱਥੇ ਲਗਾਇਆ ਹੋਇਆ ਵਾ।
ਇਹ ਇਹ ਜਿਵੇਂ ਜਿਵੇਂ ਸਾਡੇ ਰੋਜ਼ਮਰਾ ਜ਼ਿੰਦਗੀ 'ਚ ਦੇਖਣ ਵਾਲੇ ਜੀਵ ਜੰਤੂ, ਜਿਵੇਂ ਹੁਣ ਆਹ ਆਹ ਤਸਵੀਰ ਆ, ਇਹ ਤੇਂਦੂਏ ਦੀ ਤਸਵੀਰ ਆ, ਇਹਨੂੰ ਲੈਪੜ ਕਹਿੰਦੇ ਆ। ਇਹ ਕਿਸੇ ਸਮੇਂ ਜਿਹੜੇ ਸਾਡੇ ਸ਼ਿਵਾਲਿਕ ਫੁੱਟ ਹਿਲਸ ਨੇ, ਪਹਾੜੀਆਂ ਨੇ ਸ਼ਿਵਾਲਿਕ ਦੀਆਂ, ਉੱਥੇ ਬਹੁਤ ਕਾਮਨਲੀ ਪਾਇਆ ਜਾਂਦਾ ਸੀ, ਪਰ ਸਾਡੇ ਲੋਕਾਂ ਨੇ ਇਹਦੇ ਅੰਗਾਂ ਦੀ ਤਸਕਰੀ ਕਰਨ ਲਈ ਹਨਾ, ਤਾਂ ਇਹਨੂੰ ਇਹਦੇ ਤੋਂ ਬੇਵਜ੍ਹਾ ਡਰ ਕਰਕੇ ਇਹਨੂੰ ਮਾਰਨਾ ਸ਼ੁਰੂ ਕਰ ਦਿੱਤਾ। ਇਹਦੀ ਗਿਣਤੀ ਦਿਨ ਬ ਦਿਨ ਘਟਦੀ ਜਾ ਰਹੀ ਆ। ਜਿਵੇਂ ਹੁਣ ਸਾਡੇ ਘਰਾਂ ਦੇ ਵਿੱਚ ਆਹ ਹੁਣ ਕੜੀ ਪੱਤਾ ਬੜਾ ਨੋਰਮਲ ਜਿਹਾ ਪਲਾਂਟ ਆ, ਤਾਂ ਪਰ ਸਾਡੇ ਲੋਕ ਕਿੰਨੇ ਲੋਕ ਜਿਹੜੇ ਲੀਵਰ ਦੀਆਂ ਬਿਮਾਰੀਆਂ ਨਾਲ ਜੂਝ ਰਹੇ ਆ, ਤਾਂ ਉਹ ਇਹ ਉਹਦਾ ਇਲਾਜ ਕਰਦਾ ਹੈ ਨਾ। ਇਹ ਸਾਡਾ ਕਚਨਾਰ ਆ।
ਇਹ ਲੋਕਾਂ ਨੂੰ ਬਹੁਤ ਜਾਣਕਾਰੀ ਨਹੀਂ ਹੈਗੀ ਕਿ ਲੀਵਰ ਦਾ ਇਲਾਜ ਵੀ ਘਰੇ ਹੋ ਸਕਦਾ।
ਹਾਂ ਹਾਂ, ਮਤਲਬ
ਤੁਸੀਂ ਆਪਾਂ ਦਵਾਈਆਂ ਲੈਂਦੇ ਤੇ ਇਹ ਸਾਡੇ ਜੀਵਨ 'ਚ ਜਿਹੜੀਆਂ ਕੁਦਰਤੀ ਜਿਹੜੀ ਚੀਜ਼ਾਂ ਉਹਦਾ ਇਲਾਜ ਹੈਗਾ।
ਉਹ ਜਿਹੜੀ ਐਕਚੁਅਲੀ ਸਾਡੇ ਦਿਮਾਗ ਜਦੋਂ ਕੋਈ ਬਿਮਾਰੀ ਆਉਂਦੀ ਹੈ ਜਾਂ ਘਰ ਚ ਆਉਂਦੀ ਹੈ, ਅਸੀਂ ਸਿੱਧਾ ਸਾਨੂੰ ਲੱਗਦਾ ਵੀ ਸ਼ਾਇਦ ਇਹਨੂੰ ਐਂਟੀਬਾਇਓਟਿਕਸ ਜਾਂ ਉਹ ਹੀ ਕਰਨਗੇ। ਰੱਬ ਨੇ ਬੜਾ ਕੁਝ ਦਿੱਤਾ ਹੋਇਆ ਜਿਹੜਾ ਸਾਡੇ ਸਾਡੇ ਲਈ ਤਾਂ, ਜਿਵੇਂ ਹੁਣ ਮੇਰੇ ਹੱਥ 'ਚ ਜਿਹੜਾ ਪੱਤਾ ਫੜਿਆ ਹੋਇਆ ਹਨਾ, ਇਹ ਇਹ ਕਚਨਾਰ ਦਾ ਬੂਟਾ। ਹੁਣ ਕਚਨਾਰ ਦੇ ਬੂਟਾ ਬਹੁਤ ਜ਼ਿਆਦਾ ਲੋਕ ਸੋਚਦੇ ਵੀ ਇਹਨੂੰ ਫੁੱਲ ਲੱਗਦੇ ਬੜੇ ਸੋਹਣੇ, ਬਸ ਇੱਥੋਂ ਤੱਕ ਸੀਮਤ ਆ। ਹਾਲਾਂਕਿ ਪੁਰਾਣੇ ਵੇਲਿਆਂ ਦੇ ਵਿੱਚ ਜਿਹੜੀਆਂ ਇਹਨੂੰ ਫਲੀਆਂ ਲੱਗਦੀਆਂ ਸੀਗੀਆਂ, ਨਵੀਆਂ ਲਗਰਾਂ ਹੁੰਦੀਆਂ ਸੀ, ਉਹਦਾ ਜਿਹੜਾ ਲੋਕ ਸਬਜ਼ੀ ਬਣਾਉਂਦੇ ਸੀ, ਅਚਾਰ ਪਾਉਂਦੇ ਸੀ, ਤੇ ਉਹਦੇ 'ਚ ਬੜੀਆਂ ਜ਼ਿਆਦਾ ਗੁਣਕਾਰੀ ਤੱਤ ਹੁੰਦੇ ਸੀ, ਮਨੁੱਖ ਬਿਮਾਰੀਆਂ ਤੋਂ ਦੂਰ ਦੂਰ ਰਹਿੰਦਾ ਸੀ। ਜੋ ਹੁਣ ਆਹ ਆਹ ਵਾਲਾ ਹੈਗਾ, ਇਹ ਲੈਮਨ ਗ੍ਰਾਸ ਆ। ਹੁਣ ਲੈਮਨ ਗ੍ਰਾਸ ਦੀ ਜਿਹੜੀ ਆਪਣੀ ਖਾਸੀਅਤ ਆ ਜੀਵਨ ਦੇ ਵਿੱਚ ਵੀ ਇੱਕ ਤਾਂ ਇਹਦੇ ਵਿੱਚੋਂ ਜਿਹੜੀ ਮਹਿਕ ਮਿਲਦੀ ਆ, ਫਿਰ ਜਿਵੇਂ ਅੱਜ ਕੱਲ੍ਹ ਹਰੇਕ ਬੰਦਾ ਪਤਲਾ ਹੋਣਾ ਚਾਹੀਦਾ ਚਾਹੁੰਦਾ, ਕੋਈ ਜਿੰਮ ਜੁਆਇਨ ਕਰਦਾ, ਕੋਈ ਕੁਛ ਖਾਂਦਾ, ਤੇ ਇਹਦੀ ਇਹਦੇ ਤੋਂ ਟੀ ਵੀ ਬਣਦੀ ਆ, ਚਾਹ ਵੀ ਬਣਦੀ ਆ, ਤਾਂ ਉਹ ਇੱਦਾਂ ਉਹਦੇ ਜਿਹੜੇ ਮਨੁੱਖੀ ਉਪਯੋਗ ਚ ਆਉਂਦਾ, ਇਹਦੇ ਚੋਂ ਤੇਲ ਨਿਕਲਦਾ ਹਨਾ। ਐਵੇਂ ਹੀ ਸ਼ੂਗਰ ਦੀ ਬਿਮਾਰੀ ਹਰ ਘਰ ਚ ਪਹੁੰਚੀ ਹੋਈ ਹੈ ਹਨਾ, ਤੇ ਇਹ ਸ਼ੂਗਰ ਦਾ ਅਲਟਰਨੇਟ ਸਟੀਵੀਆ।
ਹਰ ਕਿਸੇ ਨੂੰ ਸ਼ੂਗਰ ਅੱਜ ਕੱਲ੍ਹ,
ਤਾਂ ਇਹ ਅਸੀਂ ਇੱਥੇ ਲੋਕਾਂ ਨੂੰ ਦੱਸਦੇ ਹਾਂ ਕਿ ਭਾਈ ਜੇ ਤੁਹਾਨੂੰ ਸ਼ੂਗਰ ਹੋ ਗਈ ਆ, ਤੁਸੀਂ ਖੰਡ ਲਈ ਦਿਲ ਨਾ ਘਟਾਓ, ਤੁਸੀਂ ਚਾਹ ਪੀਣੀ, ਦੁੱਧ ਪੀਣਾ, ਸਕੰਜਵੀ ਪੀਣੀ ਆ, ਉਹਦੇ 'ਚ ਇਹਦੇ ਪੱਤੇ ਪਾਓ ਦੋ ਤਿੰਨ, ਤੇ ਤੁਹਾਨੂੰ ਸ਼ੂਗਰ ਵਾਲਾ ਇਫੈਕਟ ਇਹ 'ਚ ਹੋ ਜਾਊਗਾ, ਇਹਦਾ ਟੇਸਟ ਵੀ ਆ ਜਾਏਗਾ ਹਨਾ।
ਮਿੱਠਾ ਟੇਸਟ ਆ ਜਾਏਗਾ ਤੁਹਾਨੂੰ।
ਤਾਂ ਆਹ ਕੁੰਦਰੂ ਆ, ਇਹ ਇਹ ਕਪੂਰ ਆ। ਹੁਣ ਬਹੁਤ ਜ਼ਿਆਦਾ ਬਿਮਾਰੀਆਂ ਹੁਣ ਸਾਡੇ ਲੋਕਾਂ ਨੇ ਕਪੂਰ ਦੀ ਉਹ ਇੱਦਾਂ ਗੱਠੜੀ ਗੱਠੀ ਜੀ ਫਟਕੜੀ ਆ ਉਹ ਤਾਂ ਦੇਖੀ ਆ, ਪਰ ਕਪੂਰ ਦਾ ਕਿਸੇ ਨੇ ਬੂਟਾ ਨਹੀਂ ਦੇਖਿਆ ਹਨਾ। ਤਾਂ ਉਹ ਆਪਾਂ ਹਾਂ, ਇਹ ਅਸਲ ਕਪੂਰ ਆ ਵੀ ਇਹ ਸਾਡੇ ਜਿਵੇਂ ਸਿੱਕਰੀ ਹੋ ਜਾਂਦੀ ਆ ਜਾਂ ਘਰ ਦੇ ਵਿੱਚ ਕਪੂਰ ਲੋਕ ਹਨਾ ਨਾਰੀਅਲ ਦੇ ਨਾਲ ਵਿੱਚ ਪਾ ਕੇ ਤੇਲ ਪਾ ਕੇ ਉਹ ਬਾਲ ਲੈਂਦੇ ਆ ਹਨਾ।
ਅਸਲ ਕਪੂਰ ਇਹ ਹੈਗੀ ਆ ਜੀ।
ਇਹ ਆਂਵਲਾ, ਹਰੜ ਬਹੇੜਾ ਆਂਵਲਾ, ਤਿੰਨੋਂ ਘਰ ਦੇ ਵੈਦ। ਤੇ ਇਹ ਸਾਡੀਆਂ ਜਿਹੜੀਆਂ ਸਕਿਨ ਦੀਆਂ ਬਿਮਾਰੀਆਂ, ਸਾਡੀਆਂ ਅੱਖਾਂ ਦੀਆਂ ਬਿਮਾਰੀਆਂ, ਵਿਟਾਮਿਨ ਸੀ ਆ, ਐਂਟੀਆਕਸੀਡੈਂਟ ਆ, ਬੰਦੇ ਨੂੰ ਜਵਾਨ ਰੱਖਦਾ ਹਨਾ
ਪੁਰਾਣੇ ਸਮੇਂ 'ਚ ਵੈਦ ਜਿਹੜੇ ਹੁੰਦੇ ਸੀ ਉਹ ਇਹੀ ਕੰਮ ਕਰਦੇ ਸੀ ਬੂਟਿਆਂ ਦੇ।
ਹਨਾ। ਜਿਵੇਂ ਆਹ ਜਾਨਵਰ ਆ, ਸਾਡਾ ਇੱਥੋਂ ਦਾ ਸਟੇਟ ਜਾਨਵਰ ਆ, ਜਿਹਨੂੰ ਜਿਹੜਾ ਕਾਲਾ ਹਿਰਨ ਕਹਿੰਦੇ ਆ, ਤੇ ਇਹ ਕਾਲਾ ਹਿਰਨ ਦੀ ਗਿਣਤੀ ਕਦੇ ਜਿਹੜੇ ਸਾਡਾ ਅਬੋਹਰ ਵਾਲੀ ਵਾਈਲਡ ਲਾਈਫ ਸੈਂਚੁਰੀ ਆ, ਉਧਰ ਬਹੁਤ ਜ਼ਿਆਦਾ ਪਾਈ ਜਾਂਦੀ ਸੀ।
ਕਾਲਾ ਹਿਰਨ।
ਹੁਣ ਸਾਡੀ ਡਿਵੈਲਪਮੈਂਟ ਕਰਕੇ ਸਾਰੀ ਜ਼ਮੀਨ ਵਾਹੀ ਖੇਤਰ ਹੋ ਗਈ, ਜੰਗਲੀ ਰਕਬੇ ਘਟ ਗਏ, ਇਹ ਵਿਚਾਲੇ ਹੁਣ ਇਹਨਾਂ ਇਹਨਾਂ ਦਾ ਸਰਕਲ ਬਣਿਆ ਹੋਇਆ ਨਾ ਜ਼ਿੰਦਗੀ ਦੇ ਵਿੱਚ, ਹਨਾ।
ਇਹ ਜ਼ਰੂਰਤ ਆ, ਚੀਜ਼ਾਂ ਦੀ ਜ਼ਰੂਰਤ ਹੈ।
ਆਹ ਹੁਣ ਇਹ ਕਰੌਂਦੇ ਦੇ ਪੱਤੇ ਆ, ਇਹਨੂੰ ਕੰਡੇ ਵੀ ਹੁੰਦੇ ਆ, ਹਨਾ। ਕਰੌਂਦੇ ਦਾ ਅਚਾਰ ਆ, ਉਹ ਬਹੁਤ ਜ਼ਿਆਦਾ ਸਾਡੇ ਲਈ ਗੁਣਕਾਰੀ ਹੁੰਦਾ। ਸੌਰੀ, ਇਹ ਇਲਾਇਚੀ ਆ, ਹਨਾ। ਇਲਾਇਚੀ ਵੈਸੇ ਸਾਡੇ ਜਿਹੜੇ ਮਸਾਲੇ ਆ ਉਹ ਸਾਰੇ ਸਾਊਥ ਚੋਂ ਆਉਂਦੇ ਆ ਤੇ ਸਾਡੇ ਇੱਥੇ ਘੱਟ ਹੁੰਦੇ ਆ। ਇਹ
ਮੇਰੇ ਖਿਆਲ ਅ, ਅ, ਅੱਜ ਦੀ ਪੀੜ੍ਹੀ ਨੇ ਜਾਂ ਅ, ਦੇਖੀ ਨਹੀਂ ਹੋਣੀ ਕੀ ਇਹ ਚੀਜ਼ ਹੈ।
ਦੇਖੇ ਨਹੀਂ ਹੁੰਦੇ ਨਾ, ਇਹਦੇ ਇਲਾਇਚੀ ਦੇ ਫੁੱਲ ਤਾਂ ਕਿਸੇ ਨੇ ਦੇਖੇ ਨਹੀਂ ਹੁੰਦੇ ਤੇ ਕਿੰਨੇ ਸੋਹਣੇ ਫੁੱਲ ਆ ਉਹ। ਇਹਨਾਂ ਸਾਰੀਆਂ ਚੀਜ਼ਾਂ ਨਾਲ ਇਹ ਬਦਾਮ ਆ ਜਿਹੜੇ ਕੱਚਾ ਬਦਾਮ ਆ, ਹਨਾ। ਤੇ ਇਹ ਇਹ ਵੀ ਸ਼ਤਾਵਰੀ ਪੌਦਾ, ਇਹ ਫੀਮੇਲਸ ਦੇ ਲਈ।
ਇਹ ਫਿਰ ਤੁਸੀਂ ਸਾਰਾ ਕਿੱਥੋਂ ਲੈ ਕੇ ਆਏ ਹੋ ਇਕੱਠਾ ਕਰਕੇ?
ਇਹ ਅਸੀਂ ਦੇਖੇ ਕਿ ਹਰਬਲ ਗਾਰਡਨ ਬਣਾਇਆ ਹੋਇਆ, ਕੁਝ ਚੀਜ਼ਾਂ ਤਾਂ ਇੱਥੋਂ ਹੀ ਤੋੜੀਆਂ ਹੋਈਆਂ ਨੇ, ਕੁਝ ਪਲਾਂਟਸ ਜਿਹੜੇ ਕੁਝ ਜਿਹੜੇ ਫਰੂਟ ਵਗੈਰਾ ਨੇ ਉਹ ਬਾਹਰੋਂ ਇਕੱਠੇ ਕੀਤੇ ਆ, ਉਹ ਅੱਜ ਵਿਸ਼ੇਸ਼ ਦਿਨ ਕਰਕੇ, ਹਨਾ।
ਓਕੇ। ਇਹ ਕੀ
ਹਨਾ, ਇਹ ਲੂੰਬੜੀ ਆ, ਹਨਾ, ਜੋ ਹਨਾ ਲੋਕ ਪੜ੍ਹਦੇ ਜ਼ਰੂਰ ਆ ਕਿ ਹਾਂ ਚਲਾਕ ਲੂੰਬੜੀ, ਪਰ ਲੂੰਬੜੀ ਦੀ ਸ਼ਕਲ ਨਹੀਂ ਲੋਕਾਂ ਨੂੰ ਪਤਾ ਵੀ ਲੂੰਬੜੀ ਕੁੱਤੇ ਵਰਗੀ ਹੁੰਦੀ ਆ, ਕਿੱਦਾਂ ਦੀ ਹੁੰਦੀ ਆ, ਇਹਦੇ ਕੰਨ ਦੇਖੋ, ਇਹਦੀਆਂ ਅੱਖਾਂ ਦੇਖੋ, ਹਨਾ।
ਇਹ ਲੋਕ
ਤਾਂ ਉਹ ਉਹੀ ਬਸ ਲੋਕਾਂ ਨਾਲ ਆਪਾਂ ਸਾਂਝ ਪਵਾ ਰਹੇ ਆ। ਆਹ ਹਿੰਗ ਦੇ ਪੱਤੇ ਆ, ਹਿੰਗ ਲੱਗੇ ਨਾ ਫਟਕੜੀ, ਤੇ ਇਹ ਜਿਹੜੇ ਸਾਡਾ ਡਾਈਜੈਸਟਿਵ ਸਿਸਟਮ ਆ ਉਹਦੇ ਉਹਦੇ ਲਈ ਬਹੁਤ ਗੁਣਕਾਰੀ ਹੈ, ਸਬਜ਼ੀਆਂ ਦੇ ਵਿੱਚ ਆਪਾਂ ਪਾਉਣੇ ਆ। ਇਹ ਸੱਪ ਦੀ ਜਿਵੇਂ ਆਪਾਂ ਪਹਿਲਾਂ ਇੱਕ ਦੀ ਗੱਲ ਕੀਤੀ ਸੀ, ਹਨਾ, ਇਹ ਇਹਨੂੰ ਸਰਾਲ ਕਹਿੰਦੇ ਆ, ਅਜਗਰ ਕਹਿੰਦੇ ਆ। ਇਹ ਬੰਦਾ ਤਾਂ ਕੀ, ਇਹ ਮਤਲਬ ਜਾਨਵਰ ਤੱਕ ਖਾ ਜਾਂਦਾ, ਪਰ ਇਹਨੂੰ ਆਏਂ ਨਹੀਂ ਹੈਗਾ ਵੀ ਜਿੱਥੇ ਦਿਖੇ ਮਾਰ ਦਿਓ, ਹਨਾ। ਇਹਦੇ ਵਿੱਚ ਜ਼ਹਿਰ ਤਾਂ ਹੁੰਦੀ ਨਹੀਂ, ਇਹ ਇਹ ਆਪਣੇ ਸ਼ਿਕਾਰ ਨੂੰ ਮਤਲਬ ਕੁੱਟ ਕੇ ਮਾਰਦਾ। ਇਸ ਕਰਕੇ ਜੇ ਕਿਤੇ ਜਾ ਵੀ ਰਿਹਾ ਤਾਂ ਉਹਨੂੰ ਤੁਸੀਂ ਪਾਸਾ ਆਪਦਾ ਰਾਹ ਬਦਲ ਦਿਓ, ਹਨਾ। ਇਹਦਾ ਮਤਲਬ ਇਹ ਨਹੀਂ ਹੈਗਾ ਕਿ ਲੋਕਾਂ ਨੂੰ ਹੁੰਦਾ ਉਹ ਕਿੱਡਾ ਆ, ਨੇੜੇ ਨਾ ਜਾਓ, ਇਹਨੇ ਇਹਨੇ ਕੁਛ ਨਹੀਂ ਕਹਿਣਾ।
ਮਤਲਬ ਤੁਸੀਂ ਇਹਦੇ ਨੇੜੇ ਨੇੜੇ ਨਾ ਲੱਗੋ ਇਹਦੇ।
ਉਹ ਇਹ ਆਪ ਖੁਦ ਅਵੋਇਡ ਕਰਦੇ ਆ ਪੰਛੀ ਨੂੰ। ਇੱਕ ਇੱਕ ਬੰਦੇ ਤੋਂ ਜਿਹੜਾ ਪੰਜਾਹ ਸੱਠ ਸੱਤਰ ਕਿਲੋ ਦਾ ਬੰਦਾ ਖਾ ਕੇ ਇਹਨਾਂ ਨੂੰ ਕੀ ਸਵਾਦ ਆਉਣਾ ਜਿਹੜਾ ਐਡਾ ਵੱਡਾ ਜਾਨਵਰ ਖਾ ਲੈਂਦਾ ਬੰਦਾ ਇਹਨਾਂ ਦੀ ਖੁਰਾਕ ਲਈ।
ਇਹਦਾ ਕਹਿੰਦੇ ਕੋਈ ਸਮੇਂ ਵੀ ਹੁੰਦਾ ਬਾਹਰ ਨਿਕਲਣ ਦਾ ਕੋਈ ਇਹ-
ਜਦੋਂ ਖਾਸ ਕਰਕੇ ਸਰਦੀਆਂ ਦੇ ਦਿਨਾਂ ਦੇ ਵਿੱਚ ਇਹ ਅੰਦਰ ਚਲੇ ਜਾਂਦੇ ਆ, ਤੇ ਉਦੋਂ ਪਹਿਲਾਂ ਇਹ ਜੋ ਭੋਜਨ ਖਾਂਦੇ ਆ, ਜਿਵੇਂ ਜੰਗਲ ਦੇ ਵਿੱਚ ਆ ਇਹਨਾਂ ਨੇ ਸਾਂਭਰ ਖਾ ਲਿਆ, ਹਿਰਨ ਖਾ ਲਿਆ, ਉਹ ਫਿਰ ਇਹ ਪੰਜ ਚਾਰ ਚਾਰ ਮਹੀਨੇ, ਤਿੰਨ ਤਿੰਨ ਮਹੀਨੇ, ਪੰਜ ਪੰਜ ਮਹੀਨੇ ਉੱਥੇ ਪਏ ਰਹਿੰਦੇ ਆ ਆਪਦਾ। ਜਦੋਂ ਫਿਰ ਜਿਵੇਂ ਮੌਸਮ ਅੱਗੇ ਆਉਂਦਾ, ਜਦੋਂ ਹੁਣ ਸਿੱਲਾ ਮੌਸਮ ਸ਼ੁਰੂ ਹੋਣਾ, ਉਦੋਂ ਇਹਨਾਂ ਨੇ ਫਿਰ ਬਾਹਰ ਆਉਣਾ ਸ਼ੁਰੂ ਹੋ ਜਾਣਾ। ਹਾਂ, ਤਾਂ ਇਹ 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 ਅਸ਼ਵਗੰਧਾ, ਹਨਾ, ਇਹ ਅਸ਼ਵਗੰਧਾ ਦੀਆਂ ਜਿਹੜੇ ਫਰੂਟ ਆ, ਇਹਦੀਆਂ ਇਹਦੇ ਤੋਂ ਵੀ ਸਬਜ਼ੀ, ਉਹ ਸਬਜ਼ੀ ਸੌਰੀ ਕਹਿਣਾ, ਦਵਾਈਆਂ ਬਣਦੀਆਂ, ਪੱਤਿਆਂ ਤੋਂ ਬਣਦੀਆਂ, ਜੜ੍ਹਾਂ ਤੋਂ ਬਣਦੀਆਂ ਨੇ।
ਤਾਂ ਬਿਲਕੁਲ ਇਹ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਇਹ ਫਲਾਰਿੰਗ ਆ, ਇਹਨੂੰ ਲਿਲੀ ਕਹਿੰਦੇ ਆ। ਇਹ ਬਾਹਰੋਂ ਬੂਟੇ ਆਉਂਦੇ ਆ, ਇਹ ਤਾਂ ਦੱਸ ਰਹੇ ਨੇ ਜੇ ਕਿਸੇ ਨੇ ਖੇਤੀ ਕਰਨੀ ਹੋਵੇ। ਚੈਰੀ ਆ, ਢੇਊ ਆ, ਜਿਹਦਾ ਆਪਾਂ ਅਚਾਰ ਅਕਸਰ ਅਸੀਂ ਖਾਂਦੇ
ਮਤਲਬ ਇਹ ਦਿਖਾਉਣ ਦਾ ਮਕਸਦ ਇਹ ਹੈ ਕਿ ਇਹ ਤੁਸੀਂ ਇਹ ਘਰਾਂ ਦੇ ਵਿੱਚ ਲਗਾਓ, ਆਪਣੇ ਗਾਰਡਨ ਦੇ ਵਿੱਚ ਲਗਾਓ, ਤੁਹਾਨੂੰ ਬੈਨੀਫਿਟ ਦੇਣਗੇ ਨਾਲ।
ਬੈਨੀਫਿਟ ਦੇਣਗੇ। ਹਰ ਚੀਜ਼ ਦਾ ਇੱਥੇ ਟੰਗੀ ਹੋਈ ਚੀਜ਼ ਦਾ, ਹਰ ਚੀਜ਼ ਦਾ ਬੈਨੀਫਿਟ ਆ। ਜਿਵੇਂ ਹੁਣ ਆਹ ਨਿੰਮ, ਇਹ ਡੇ
ਇਹ ਕੋਵਿਡ ਦੇ ਵਿੱਚ ਨਾ ਆਪਾਂ ਇਹ ਹਾਲਾਤ ਦੇਖੇ ਸੀ ਕਿ ਸਾਨੂੰ ਅ, ਪੇੜਾਂ ਦੀ ਜ਼ਰੂਰਤ ਹੈਗੀ ਆ, ਸਾਨੂੰ ਤਾਜ਼ੇ ਫਲਾਂ ਦੀ, ਤੁਹਾਨੂੰ ਘਰ ਦੀਆਂ ਤਾਜ਼ੀ ਸਬਜ਼ੀਆਂ ਦੀ ਜ਼ਰੂਰਤ ਹੈਗੀ ਆ।
ਉਹ ਉਦੋਂ ਲੋਕਾਂ ਨੇ ਜੋ ਜ਼ਰੂਰਤ ਮਹਿਸੂਸ ਕੀਤੀ, ਉਦੋਂ ਬਾਅਦ ਜਿਵੇਂ ਹੀ ਖੁੱਲ ਗਿਆ ਫਿਰ ਸਾਰਾ ਕੁਝ ਦਵਾਈਆਂ ਵਾਂਗੂ ਫਿਰ ਖਾਣ ਲੱਗ ਗਏ ਹਨ।
ਉਹ ਤਾਂ ਕਹਿੰਦੇ ਫਾਸਟ ਫੂਡ ਨਹੀਂ ਖਾਣਾ, ਅੱਜ ਵੀ ਰੇਹੜੀਆਂ ਤੇ ਉਹ ਰਸ਼ ਫਿਰ ਦੇਖਣ ਲੱਗ ਗਿਆ ਦੁਬਾਰਾ।
ਉਹ ਪੂਰਾ ਪੂਰਾ ਹਨਾ। ਹਾਂ, ਮਹਿੰਦੀ ਹੈ ਹਨਾ, ਇਹ ਧਤੂਰਾ, ਧਤੂਰਾ ਕਹਿਣ ਨੂੰ ਜ਼ਹਿਰੀਲਾ ਬੂਟਾ ਬੂਟਾ ਹੁੰਦਾ, ਪਰ ਇਹਦੇ ਦਵਾਈਆਂ ਵਾਲੇ ਗੁਣ ਬਹੁਤ ਜ਼ਿਆਦਾ ਨੇ। ਸੋ ਇਹ ਕੁੱਲ ਮਿਲਾ ਕੇ ਇਹ
ਅੱਛਾ, ਲੋਕ ਕਿੰਨੇ ਕੁ ਅਵੇਅਰ ਹੋਏ ਨੇ? ਤੁਸੀਂ ਸਮੇਂ-ਸਮੇਂ ਸਿਰ ਸੈਮੀਨਾਰ ਲਗਾਉਂਦੇ ਹੋ, ਅਹ, ਅਹ, ਤੁਸੀਂ ਕੈਂਪ ਲਗਾਉਂਦੇ ਹੋ, ਲੋਕ ਕਿੰਨਾ ਕੁ ਅਵੇਅਰ ਹੋਏ ਨੇ?
ਮੈਂ ਕਹਿੰਦਾ ਵੀ ਇੱਕ ਕੋਈ ਇਹ ਨਾ, ਜਿਵੇਂ ਇੱਕ ਤਾਂ ਹੁੰਦਾ ਵੀ ਜਿਵੇਂ ਹੁਣ ਮੰਨ ਲਓ ਦਲਜੀਤ ਦਲਜੀਤ ਦੋਸਾਂਝ ਦਾ ਸ਼ੋਅ ਆ, ਲੋਕਾਂ ਨੇ ਲੱਖਾਂ ਨੇ ਨੱਚਣ ਆ ਜਾਣਾ, ਇਹ ਉਹਦਾ ਨਹੀਂ ਹੈਗਾ, ਪਰ ਗਿਣਤੀ ਫਿਰ ਵੀ ਗ੍ਰੈਜੂਅਲੀ ਬਹੁਤ ਵੱਧ ਰਹੀ ਹੈ। ਹੁਣ ਅਸੀਂ ਪਿਛਲੇ ਤਿੰਨ ਚਾਰ ਦਿਨ ਪਹਿਲਾਂ ਇੱਥੇ ਗੁਰਦੁਆਰਾ ਸਰਾਭਾ ਨਗਰ 'ਚ ਪ੍ਰੋਗਰਾਮ ਕੀਤਾ, ਤਾਂ ਉਹਦੇ ਵਿੱਚ ਅਸੀਂ ਸੋਚਿਆ ਸੀ ਵੀ ਚਾਲੀ ਪੰਜਾਹ ਬੰਦੇ ਆਉਣਗੇ, ਸਾਡੇ ਡੇਢ ਸੌ ਦੇ ਕਰੀਬ ਬੰਦਾ ਆਇਆ। ਔਰ ਉਹ ਇਕੱਲੇ ਲੁਧਿਆਣੇ ਦੇ ਨਹੀਂ ਸੀਗੇ, ਕੋਈ ਜਗਰਾਉਂ ਤੋਂ ਆਇਆ ਸੀ, ਕੋਈ ਕੁਹਾੜੇ ਤੋਂ ਆਇਆ ਸੀ, ਕੋਈ ਪਟਿਆਲੇ ਤੋਂ ਆਇਆ ਸੀ। ਤਾਂ ਸੋ ਜਿਹੜੇ ਲੋਕਾਂ ਨੂੰ ਅਹਿਮੀਅਤ ਪਤਾ, ਉਹ ਫਿਰ ਦੂਰੋਂ ਚੱਲ ਕੇ ਵੀ ਆਉਂਦੇ ਆ।
ਲਖਨ ਜੀ, ਤੁਸੀਂ ਨਾ ਅਹ, ਮੈਂ ਦੇਖਿਆ ਤੁਸੀਂ ਜਦੋਂ ਕੈਂਪ ਲਗਾਉਂਦੇ ਹੋ ਜਾਂ ਕੋਈ ਸ਼ੋਅ ਲਗਾਉਂਦੇ ਹੋ, ਤੁਸੀਂ ਇਹ ਬੂਟਿਆਂ ਦੇ ਇਨਾਮ ਵੀ ਦਿੰਦੇ ਹੋ। ਅਸੀਂ ਅਕਸਰ ਦੇਖਦੇ ਨੇ ਕੋਈ ਇਨਾਮ ਦੂਜੀ ਚੀਜ਼ਾਂ ਦੇ ਹੁੰਦੇ ਨੇ, ਤੇ ਤੁਸੀਂ ਕਹਿੰਦੇ ਕਿ ਤੁਸੀਂ ਇਹ ਬੂਟੇ ਲਗਾਓ ਜਾਂ ਤੁਸੀਂ ਇਹਨਾਂ ਦੇ ਨਾਮ ਦੱਸੋ, ਤੁਹਾਨੂੰ ਇਨਾਮ ਮਿਲੇਗਾ। ਇਹ ਵੀ ਤੁਸੀਂ ਅਵੇਅਰ ਕਰਦੇ ਲੋਕਾਂ ਨੂੰ,
ਉਹ ਜਸਟ ਇੱਦਾਂ ਨਾ ਕਿ ਸਾਡੇ ਲੋਕਾਂ ਨੂੰ ਫਿਰ ਉਹ ਚੀਜ਼ਾਂ ਖਿੱਚਦੀਆਂ ਨੇ। ਜਿਵੇਂ ਹੁਣ ਮੈਂ ਅੱਜ ਜਦੋਂ ਇਹ ਸ਼ੁਰੂ ਕੀਤਾ ਪ੍ਰੋਗਰਾਮ, ਤੇ ਮੈਂ ਇਹ ਸਾਰਿਆਂ ਨੂੰ ਇੱਕ ਆਪਸ਼ਨ ਦਿੱਤੀ ਸੀ ਵੀ ਜਿੰਨੀਆਂ ਤਸਵੀਰਾਂ ਲੱਗੀਆਂ ਨੇ ਜਾਂ ਜਿੰਨੇ ਇਹ ਸੈਂਪਲ ਲੱਗੇ ਹੋਏ ਆ, ਲਾਈਵ ਸੈਂਪਲ ਆ, ਵੀ ਜੇ ਕੋਈ ਦੱਸੂਗਾ ਮੈਂ ਉਹਨੂੰ ਇੱਕ ਹਜ਼ਾਰ ਰੁਪਇਆ ਇਨਾਮ ਦੇਊਗਾ। ਤੇ ਪਰ ਉਹ ਚਾਲੀ ਪੰਜਾਹ ਜਣੇ ਚੋਂ ਕਿਸੇ ਨੂੰ ਵੀ ਨਾਂ ਨਹੀਂ ਆਉਂਦੇ ਸੀ, ਹਨਾ। ਤੇ ਸਾਡਾ ਚਲੋ ਆਪਣਾ ਪਰਪਸ ਵੀ ਇਹੀ ਹੈ, ਲੋਕਾਂ ਨੂੰ ਅਵੇਅਰ ਕਰੀਏ।
ਲੋਕ ਅਵੇਅਰ ਹੋ ਜਾਣ।
ਹਾਂਜੀ ਹਾਂ।
ਤਾਂ ਬਿਲਕੁਲ ਅਹ, ਜਿਵੇਂ ਕਿ ਇਹ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ, ਅੱਜ ਵਿਸ਼ਵ ਅਹ, ਜੈਵਿਕ ਵਿਭਿੰਨਤਾ ਦਿਵਸ ਹੈਗਾ ਵਾ, ਉਸ ਦੇ ਸੰਬੰਧ ਦੇ ਵਿੱਚ ਅਹ, ਇੱਥੇ ਇੱਕ ਪ੍ਰਦਰਸ਼ਨੀ ਜਿਹੜੀ ਆ ਲਗਾਈ ਗਈ ਆ। ਸਟੂਡੈਂਟ ਜਿਹੜੇ ਨੇ, ਵਿਦਿਆਰਥੀ ਨੇ ਜਾਂ ਆਮ ਲੋਕ ਇੱਥੇ ਪਹੁੰਚ ਰਹੇ ਨੇ, ਉਹਨਾਂ ਨੂੰ ਸਮਝਾਇਆ ਜਾ ਰਿਹਾ ਕਿ ਇਹ ਕਿਸ ਕੰਮ ਆਉਂਦੇ ਨੇ ਪੌਦੇ, ਇਹ ਤੁਹਾਡੇ ਜੀਵਨ ਦੇ ਵਿੱਚ ਕੀ ਕੀ ਚੀਜ਼ਾਂ ਜਿਹੜੀਆਂ ਜ਼ਰੂਰਤ ਹੈਗੀਆਂ, ਜਿਹੜੇ ਜਾਨਵਰ ਨੇ ਇਹਨਾਂ ਦੀ ਜ਼ਰੂਰਤ ਹੈਗੀ ਆ। ਤਾਂ ਇਸ ਇਸ ਦਿਨ ਨੂੰ ਮਨਾਉਣ ਦਾ ਵੀ ਇੱਕ ਮਕਸਦ ਹੈਗਾ ਵਾ, ਕਿਉਂਕਿ ਇਹ ਇਹ ਜਿਹੜੀਆਂ ਚੀਜ਼ਾਂ ਨੇ ਸਾਡੇ ਜੀਵਨ ਦੇ ਲਈ ਇੱਕ ਬਹੁਤ ਹੀ ਵਧੀਆ ਜਿਹੜੀਆਂ ਵਾ ਚੀਜ਼ਾਂ ਹੈਗੀਆਂ ਨੇ, ਇਸ ਨੂੰ ਅਪਣਾਉਣਾ ਜਿਹੜਾ ਵਾ ਸਾਨੂੰ ਜ਼ਰੂਰੀ ਹੈਗਾ ਵਾ। ਕੈਮਰਾਮੈਨ ਗੁਰਵਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.